ਹਾਂਜੀ, ਗੁੱਡ ਮਾਰਨਿੰਗ ਜੀ। ਆਪਾਂ ਦਿਨ ਦੀ ਸ਼ੁਰੂਆਤ ਕਰ ਲਈ ਹੈ। ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਇਸ ਟਾਈਮ। ਆਹ ਦੇਖੋ ਤੁਸੀਂ ਹੌਟ ਏਅਰ ਬਲੂਨਸ ਤੇ ਪੈਰਾਗਲਾਈਡਿੰਗ ਦਾ ਵੀ ਵਿਸ਼ੇਸ਼ ਪ੍ਰਬੰਧ ਹੈ ਇੱਥੇ। ਤੇ ਅੱਗੇ ਚੱਲਦੇ ਹਾਂ, ਸਫ਼ਰ ਨਾਲ ਇਸੇ ਤਰ੍ਹਾਂ ਬਣੇ ਰਹੋ ਵਲੌਗ ਨਾਲ ਵੀ। ਓਕੇ ਜੀ, ਧੰਨਵਾਦ। ਆਹ ਸਾਹਮਣੇ ਸੂਰਜ ਦੇਵਤਾ ਦੇ ਦਰਸ਼ਨ ਕਰੋ। ਹਾਂਜੀ, ਆਪਾਂ ਹੁਣ ਹੈਗੇ ਆ ਜੀ ਮਾਲ ਰੋਡ ਤੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੂਰਾ ਠਾਠਾ ਮਾਰਦਾ ਇਕੱਠ ਤੇ ਸਾਹਮਣੇ ਇੱਕ ਸੈਲੀਬ੍ਰੇਸ਼ਨ ਹੋ ਰਹੀ ਹੈ, ਉਹ ਅੱਗੇ ਜਾ ਕੇ ਦੇਖਦੇ ਹਾਂ ਕਾਹਦੀ ਹੈ। ਬਹੁਤ ਹੀ ਸ਼ਾਨਦਾਰ ਨਜ਼ਾਰਾ, ਸਾਹਮਣੇ ਪਹਾੜ, ਇੱਧਰ ਸ਼ੋਰੂਮਸ ਬਣੇ ਹੋਏ ਨੇ, ਉਹ ਪ੍ਰਾਚੀਨ ਮੰਦਿਰ ਆ ਸਾਹਮਣੇ ਇੱਕ, ਆ ਤੁਸੀਂ ਦੇਖੋ। ਟਾਈਮ ਸਾਢੇ ਗਿਆਰਾਂ ਦੇ ਕਰੀਬ ਹੋ ਗਏ ਜੀ ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਮਾਲ ਰੋਡ ਤੇ। ਤੇ ਸਾਡੇ ਨਾਲ ਵਲੌਗ ਨਾਲ ਇਸੇ ਤਰ੍ਹਾਂ ਬਣੇ ਰਹੋ। ਤੁਹਾਨੂੰ ਅੱਜ ਚੱਲ ਕੇ ਸਿਸੂ ਦਿਖਾਉਣੇ ਆ ਜੀ ਬਰਫ਼ ਦੇ ਨਜ਼ਾਰੇ। ਠੀਕ ਹੈ ਜੀ, thanks for watching. ਆਪਾਂ ਇਸ ਟਾਈਮ ਖੜੇ ਹਾਂ ਜੀ ਵੁੱਡਲੈਂਡ ਦੇ ਸ਼ੋਰੂਮ ਦੇ ਵਿੱਚ। ਇੱਥੋਂ ਕੁਝ ਦੇਖਦੇ ਹਾਂ ਜੀ ਸ਼ੂਜ਼ ਵਗੈਰਾ। ਇਹ ਆਪਾਂ ਮਾਲ ਰੋਡ ਦੇ ਮਾਲ ਰੋਡ ਦੇ ਵਿੱਚ ਅੰਦਰ ਵੀ ਕਾਫੀ ਹੈਗੀਆਂ ਦੁਕਾਨਾਂ, ਅੰਦਰ ਬਾਜ਼ਾਰ ਨੇ ਛੋਟੇ ਛੋਟੀਆਂ ਗਲੀਆਂ ਦੇ ਵਿੱਚ। ਮਾਲ ਰੋਡ ਕਾਫੀ ਹੈ ਵੈਸੇ। ਉਹ ਸਾਹਮਣੇ ਦੁਰਗਾ ਮਾਤਾ ਦਾ ਮੰਦਿਰ, ਪ੍ਰਾਚੀਨ ਮੰਦਿਰ ਹੈ ਬਹੁਤ। ਦੇਖੋ ਜੀ, ਕਰੋ ਦਰਸ਼ਨ। ਆ ਸਾਹਮਣੇ ਇੱਕ ਫੈਸਟੀਵਲ ਹੈ ਜੀ ਇੱਥੋਂ ਦਾ। Sir, please.
ਸਾਹਮਣੇ ਪੰਜਾਬੀ ਗਾਣੇ ਚੱਲੀ ਜਾਂਦੇ ਆ। ਪੰਜਾਬੀ ਗਾਣੇ ਤਾਂ ਹਰ ਇੱਕ ਹਿੱਲ ਸਟੇਸ਼ਨ ਤੇ ਤੁਹਾਨੂੰ ਹਿਮਾਚਲ ਦੇ ਵਿੱਚ ਮਿਲ ਜਾਣਗੇ। ਹਿਮਾਚਲੀ ਵੀ ਪੰਜਾਬੀ ਗਾਣੇ ਲਾਈਕ ਕਰਦੇ ਨੇ। ਇਹ ਇੱਕ ਆਪਣੇ ਵਾਸਤੇ ਫਖਰ ਦੀ ਗੱਲ ਹੈ ਜੀ, ਪੰਜਾਬੀਆਂ ਵਾਸਤੇ। ਆਹ ਸਾਹਮਣੇ ਖੂਬਸੂਰਤੀ ਚੈੱਕ ਕਰੋ ਜੀ। ਆਪਾਂ ਮਨਾਲੀ ਤੋਂ ਸਿਸੂ ਵੱਲ ਨੂੰ ਚੱਲੇ ਪਾਤੇ ਤੇ ਆਹ ਬਰਫ਼ ਨਾਲ ਲੱਦੇ ਹੋਏ ਪਹਾੜ ਨੇ। ਅੱਗੇ ਚੱਲ ਕੇ ਤੁਹਾਨੂੰ ਬਰਫ਼ ਹੋਰ ਦਿਖਾਵਾਂਗੇ ਤੇ ਉਮੀਦ ਆ ਕਿ ਸਿਸੂ ਕਾਫੀ ਬਰਫ਼, ਰੋਹਤਾਂਗ ਤਾਂ ਬੰਦ ਹੈ ਇਸ ਟਾਈਮ, ਰੋਹਤਾਂਗ ਪਾਸ ਜਿਹੜਾ ਤਾਂ ਮਈ ਚ ਖੁੱਲੂਗਾ। ਤੇ ਠੀਕ ਹੈ ਜੀ, ਬਲੌਗ ਨਾਲ ਇਸੇ ਤਰ੍ਹਾਂ ਬਣੇ ਰਹੋ। ਸਲਾਂਗ ਵੈਲੀ ਤੋਂ ਆਪਾਂ ਪਿੱਛੇ ਆ ਜੀ ਹਜੇ ਤਿੰਨ ਚਾਰ ਕਿਲੋਮੀਟਰ। ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਸਲਾਂਗ ਵੈਲੀ, ਤੇ ਸਲਾਂਗ ਵੈਲੀ ਤੋਂ ਆਪਾਂ ਨੂੰ ਬਰਫ਼ ਮਿਲ ਗਈ, ਪਰ ਇਹ ਹੈ ਰੇਤੇ ਜਿਹੀ ਵਾਲੀ, ਦੱਬੀ ਜੀ ਪਾਸੇ ਕੀਤੀ ਵੀ ਹੈ। ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਦੇਖਦੇ ਹਾਂ ਹੋਰ ਬਰਫ਼। ਆਪਾਂ ਸਲਾਂਗ ਵੈਲੀ ਵਿੱਚ ਦੀ ਲੰਘ ਲੰਘ ਰਹੇ ਹਾਂ ਜੀ। ਉਹ ਸਾਹਮਣੇ ਤੁਸੀਂ ਬਰਫ਼ ਚੈੱਕ ਕਰੋ ਤੇ ਜਿਉਂ-ਜਿਉਂ ਆਪਾਂ ਅਟਲ ਟਨਲ ਨੂੰ ਜਾਈ ਜਾਵਾਂਗੇ ਤੇ ਬਰਫ਼ ਹੋਰ ਵੀ ਜਾਂ ਆਪਾਂ ਨੂੰ ਸੰਘਣੀ ਮਿਲੂਗੀ। ਹਜੇ ਤਾਂ ਵਿਰਲੇ ਵਿਰਲੇ ਥਾਵਾਂ ਤੇ ਕਿਤੇ ਕਿਤੇ। ਤੇ ਵਲੌਗ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ ਜੀ ਸਾਡੇ ਨਾਲ। ਖੂਬਸੂਰਤ ਨਜ਼ਾਰੇ ਦਿਖਾਉਣੇ ਤੁਹਾਨੂੰ ਅੱਗੇ ਚੱਲ ਕੇ। ਉਹ ਸਾਹਮਣੇ ਪਹਾੜ ਚੈੱਕ ਕਰੋ ਜੀ, ਬਰਫ਼ ਨਾਲ ਲੱਦੇ ਹੋਏ ਪਹਾੜ। ਹੁਣ ਆਪਾਂ ਅਟਲ ਟਨਲ ਦੇ ਬਾਹਰ ਪਹੁੰਚ ਚੁੱਕੇ ਹਾਂ ਤੇ ਸਾਹਮਣੇ ਤੁਸੀਂ ਦੇਖੋ, ਇੱਥੇ ਚੈਕਿੰਗ ਵੀ ਹੁੰਦੀ ਹੈ ਬਕਾਇਦਾ। ਤੇ ਆਪਾਂ ਹੁਣ ਅੰਡਰ ਅਟਲ ਟਨਲ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮੇਨ ਐਂਟਰੈਂਸ ਹੈ ਜਿਹੜੀ। ਇਹ ਨਾਰਥ ਪੋਰਟਲ ਵੱਜਦਾ ਇਹ, ਸੌਰੀ ਸਾਊਥ ਪੋਰਟਲ, ਆਪਾਂ ਨਾਰਥ ਪੋਰਟਲ ਨੂੰ ਜਾਣਾਗਾ। ਅੱਗੇ ਫਿਰ ਲਾਹੌਲ ਐਡਮਿਨਿਸਟ੍ਰੇਸ਼ਨ ਸ਼ੁਰੂ ਹੋ ਜਾਂਦੀ ਹੈ। ਇਹ ਮਨਾਲੀ ਦੇ ਵਿੱਚ ਆ ਜਾਂਦਾ ਜਿਹੜਾ ਇਹ ਪਾਸਾ ਹੈਗਾ। ਇਹ ਟਨਲ ਦੀ ਲੰਬਾਈ ਨੌਂ ਕਿਲੋਮੀਟਰ ਦੇ ਕਰੀਬ ਹੈਗੀ ਹੈ ਤੇ ਇਹ ਏਸ਼ੀਆ ਦੀ ਸਭ ਤੋਂ ਹਾਈਐਸਟ ਟਨਲ ਆ, ਮਤਲਬ ਕਿ ਉਚਾਈ ਤੇ ਬਣੀ ਹੋਈ। ਇਸ ਤੋਂ ਬਾਅਦ ਜਿਹੜੀ ਜੋਜੀਲਾ ਪਾਸ ਬਣ ਰਿਹਾ ਹੈਗਾ, ਜੋਜੀਲਾ ਟਨਲ ਬਣੂਗੀ, ਉਹਦੀ ਲ- ਲੰਬਾਈ ਮਤਲਬ ਕਿ ਇਸ ਤੋਂ ਵੀ ਜ਼ਿਆਦਾ ਹੋਊਗੀ ਤੇ ਉਹ ਇਸ ਤੋਂ ਜ਼ਿਆਦਾ ਹਾਈਟ ਤੇ ਹੈ। ਫਿਰ ਇਹ ਸੈਕਿੰਡ ਨੰਬਰ ਤੇ ਆ ਜੂਗੀ। ਤੇ ਅਟਲ ਬਿਹਾਰੀ ਵਾਜਪਾਈ ਨੇ ਇਹਦਾ ਉਦਘਾਟਨ ਕੀਤਾ ਸੀ, ਉਹਨਾਂ ਦੇ ਨਾਮ ਤੇ ਹੀ ਅਟਲ ਟਨਲ ਉਹਨਾਂ ਨੇ ਰੱਖਤਾ। ਤੇ ਚਾਲੀ ਕਿਲੋਮੀਟਰ ਦੀ ਸਪੀਡ ਹੈਗੀ ਹੈ ਜੀ ਇਹਦੀ, ਮਤਲਬ ਕਿ ਮੈਕਸਿਮਮ। ਤੇ ਚਲੋ ਇੰਨਾ ਆਪਾਂ ਨੂੰ ਜਾਮ ਨਹੀਂ ਮਿਲਿਆ ਇੱਥੇ। ਕਈ ਵਾਰੀ ਇੱਥੇ ਜਾਮ ਵੀ ਮਿਲਦਾ ਹੈਗਾ ਅਕਸਰ।
ਕਿਉਂਕਿ ਹੁਣ ਸੀਜ਼ਨ ਚੱਲ ਰਿਹਾ ਹੈਗਾ, ਬਰਫ਼ ਪੂਰੀ ਹੈਗੀ ਹੈ ਇਸ ਟਾਈਮ ਸੀਜ਼ਨ ਦੇ ਵਿੱਚ, ਲੋਕ ਇੰਜੋਏ ਕਰਨ ਆਉਂਦੇ ਆ ਜੀ ਇੱਥੇ ਪੂਰਾ। ਤੇ ਬਿਜੀ ਸੀਜ਼ਨ ਕਹਿ ਸਕਦੇ ਹਾਂ ਆਪਾਂ ਇਹਨੂੰ। ਫਰਵਰੀ ਦੇ ਐਂਡ ਤੱਕ ਇਹ ਬਿਜੀ ਹੀ ਰਹੂਗਾ। ਹੋਟਲਸ ਵਗੈਰਾ ਵੀ ਤੁਹਾਨੂੰ ਮਹਿੰਗੇ ਮਿਲਣਗੇ ਤੇ ਇਸ ਕਰਕੇ ਤੁਸੀਂ ਜੇ ਪਲਾਨ ਕਰਨਾ ਬਰਫ਼ ਦੇਖਣ ਦਾ ਤਾਂ ਹੁਣ ਆਉਣ ਦਾ ਫਾਇਦਾ ਹੈਗਾ। ਤੇ ਤੀਹ ਤਰੀਕ ਨੂੰ ਪਰਸੋਂ ਕਹਿੰਦੇ ਲਾਈਵ ਤੁਸੀਂ ਸਨੋ ਦੇਖ ਸਕਦੇ ਹੋ, ਸਨੋਫਾਲ। ਇਹ ਪਹਿਲਾਂ ਦੀ ਪਈ ਹੋਈ ਹੈ ਪੰਜ ਸੱਤ ਦਿਨ, ਮਤਲਬ ਕਿ ਪਹਿਲਾਂ ਪੈ ਕੇ ਹਟੀ ਹੈ। ਉਹ ਬਰਫ਼ ਹੈਗੀ ਹੈ ਜਿਹੜੀ ਹੁਣ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਪਹਾੜਾਂ ਤੇ, ਉੱਚੀਆਂ ਚੋਟੀਆਂ ਤੇ।
P S signal lost.
ਹੋ ਸਕਦਾ ਰੋਜ਼ ਹੀ ਰਾਤ ਨੂੰ ਬਰਫ਼ਬਾਰੀ ਜਾਂ ਦਿਨ ਦੇ ਟਾਈਮ ਦੇ ਵਿੱਚ ਜਾਂ ਜਦੋਂ ਮਤਲਬ ਕਿ ਟੈਂਪਰੇਚਰ ਜ਼ਿਆਦਾ ਡਿੱਗ ਪੈਂਦਾ ਹੁੰਦੀ ਹੈ। ਤੇ ਪਰ ਹੁਣ ਇੱਥੇ ਫਿਲਹਾਲ ਬਰਫ਼ਬਾਰੀ ਨਹੀਂ ਹੈਗੀ, ਪਰ ਊਂ ਬਰਫ਼ ਸਾਰੇ ਕਿਤੇ ਹੀ ਹੈ ਦੇਖਣ ਨੂੰ। ਸਲਾਂਗ ਵੈਲੀ ਟੱਪ ਕੇ ਬਰਫ਼ ਮਿਲਦੀ ਹੈ ਤੁਹਾਨੂੰ। ਠੀਕ ਹੈ ਜੀ, ਬਲੌਗ ਨਾਲ ਇਸੇ ਤਰ੍ਹਾਂ ਬਣੇ ਰਹੋ। ਆਪਾਂ ਤੁਹਾਨੂੰ ਨਾਰਥ ਪੋਰਟਲ ਦੇ ਵਿੱਚ ਜਾ ਕੇ ਦਿਖਾਉਣੇ ਆ, ਲਾਹੌਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਾ ਕੇ, ਤੇ ਅੱਗੇ ਆਪਾਂ ਸਿਸੂ ਨੂੰ ਜਾਵਾਂਗੇ। ਕੋਕਸਰ ਤੇ ਰੋਹਤਾਂਗ ਪਾਸ ਇਹ ਬੰਦ ਨੇ, ਇੱਧਰ ਆਪਾਂ ਜਾ ਨਹੀਂ ਸਕਦੇ, ਐਂਟਰੀ ਬੰਦ ਕੀਤੀ ਹੋਈ ਇਹਨਾਂ ਨੇ। ਤੇ ਮਈ ਦੇ ਸਟਾਰਟਿੰਗ ਦੇ ਵਿੱਚ ਰੋਹਤਾਂਗ ਪਾਸ ਖੁੱਲੂਗਾ, ਤਾਂ ਜਿਸ ਨੇ ਮਤਲਬ ਕਿ ਆਉਣਾ ਗਾ ਰੋਹਤਾਂਗ ਪਾਸ ਤਾਂ ਨਹੀਂ ਆਪਾਂ ਮਤਲਬ ਕਿ ਇਸ ਟਾਈਮ ਜਾ ਸਕਦੇ, ਜੋ ਰੋਹਤਾਂਗ ਪਾਸ ਜਾਣਾ ਚਾਹੁੰਦੇ ਨੇ। ਆਹ ਦੇਖੋ ਤੁਸੀਂ ਗੱਡੀਆਂ ਪੂਰੀਆਂ ਖਚਾ ਖਚ ਭਰਿਆ ਹੋਇਆ ਅਟਲ ਟਨਲ ਸਾਰਾ। ਇੱਥੇ ਮੈਕਸਿਮਮ ਸਪੀਡ ਸੱਠ ਦੀ ਹੈ, ਪਿੱਛੇ ਚਾਲੀ ਦੀ ਸੀ। ਠੀਕ ਹੈ ਜੀ, ਓਕੇ। ਦੇਖੋ ਜੀ ਬਹੁਤ ਬਰਫ਼ ਗਾਇਆ ਕਿੱਥੋਂ। ਦੇਖੋ ਜੀ ਖੂਬਸੂਰਤ ਨਜ਼ਾਰੇ ਚੈੱਕ ਕਰੋ ਜੀ। ਆਪਾਂ ਨਾਰਥ ਪੋਰਟਲ ਤੇ ਪਹੁੰਚ ਗਏ। ਇੱਧਰ ਤੁਸੀਂ ਚੈੱਕ ਕਰੋ ਬਰਫ਼, ਤੇ ਟੂਰਿਸਟਸ ਬਹੁਤ ਪਹੁੰਚੇ ਹੋਏ ਨੇ। ਚਾਰ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਆ ਜੀ, ਸਵਾ ਚਾਰ। ਤੇ ਆਹ ਸਾਹਮਣੇ ਤੁਸੀਂ ਦੇਖੋ, ਲਓ ਜੀ ਚੈੱਕ ਕਰੋ ਮਾਹੌਲ। ਉਹ ਸਾਹਮਣੇ ਸਾਰੇ ਜਿੰਨੇ ਵੀ ਪਹਾੜ ਆ ਰੋਹਤਾਂਗ ਪਾਸ ਵਾਲੇ ਬਰਫ਼ ਨਾਲ ਫੁੱਲ ਲੱਦੇ ਪਏ ਨੇ ਜੀ। ਤੇ ਇੱਧਰ ਚੈੱਕ ਕਰੋ ਟੂਰਿਸਟਰਸ, ਉਹ ਸਾਹਮਣੇ ਟੂਰਿਸਟ ਵੈਨਾਂ ਖੜੀਆਂ ਨੇ। ਹੁਣ ਵੈਸੇ ਸਾਢੇ ਚਾਰ ਵੱਜ ਚੁੱਕੇ ਆ ਜੀ, ਟਾਈਮ ਮੁੜਨ ਦਾ ਹੀ ਹੈ।
ਉੱਪਰ ਚੋਟੀ ਤੇ ਧੁੱਪ ਵੀ ਹੈਗੀ ਹੈ, ਇੱਧਰਲੇ ਪਾਸੇ ਵੀ ਧੁੱਪ ਆ, ਪਰ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਛਾਂ ਆ। ਸਾਹਮਣੇ ਦੇਖੋ ਜੀ, ਪੂਰਾ ਟੂਰਿਸਟ ਨਜ਼ਾਰੇ ਲੈ ਰਹੇ ਨੇ ਬਰਫ਼ ਦੇ। ਪੂਰੀ ਭੀੜ ਹੈ ਜੀ ਇਸ ਟਾਈਮ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਪੈਰਾਸ਼ੂਟ ਤੇ ਗਲਾਈਡਰ ਗਲਾਈਡਿੰਗ ਹੋ ਰਹੀ ਹੈ ਉੱਪਰ। ਹੁਣ ਫੋਕਸ ਜਿਹਾ ਬਣਿਆ, ਪਹਿਲਾਂ ਕੈਮਰਾ ਹੱਲ ਗਿਆ ਸੀ। ਐਂ ਪੈਰਾਸ਼ੂਟ ਇੱਥੇ ਕਰਾਉਂਦੇ ਨੇ ਵੈਸੇ, ਇਹ ਕਾਫੀ ਮਸ਼ਹੂਰ ਹੈ ਇੱਥੋਂ ਦੀ ਪੈਰਾਗਲਾਈਡਿੰਗ ਹੈ ਜਿਹੜੀ। ਪੂਰੀਆਂ ਫੁੱਲ ਰੌਣਕਾਂ ਨੇ ਇਸ ਟਾਈਮ ਮਾਲ ਰੋਡ ਤੇ। ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੈ ਜੀ, ਪੂਰਾ ਖਚਾ ਖਚ ਭਰਿਆ ਹੋਇਆ ਮਾਲ ਰੋਡ ਮਨਾਲੀ ਦਾ।
Hello.
Yes, Manali, hello Manali. L U S I O N The Elysian Band. Thank you. जय जय देवा, हर हर महादेवा। एक बार जोर से बोलिए, जय जय देवा, हर हर महादेवा। और प्लीज।
ਹਾਂਜੀ, ਆਪਾਂ ਰਾਤ ਇਸ ਹੋਟਲ ਦੇ ਵਿੱਚ ਸਟੇ ਕੀਤੀ ਸੀ, ਹੋਟਲ ਮਨਾਲੀ ਕਰਾਊਨ ਇਨ ਦੇ ਵਿੱਚ, ਤੇ ਇਹ ਹੈਗੇ ਮੈਨੇਜਰ ਸਾਹਿਬ ਇੱਥੋਂ ਦੇ ਤੇ ਬਹੁਤ ਹੀ ਸਵੀਟ ਪਰਸਨ ਨੇ। ਬਹੁਤ ਵਧੀਆ ਇਹਨਾਂ ਦਾ ਵੈਲ ਮੇਨਟੇਨਡ ਰੱਖਿਆ ਹੋਇਆ ਸਾਰਾ system, neat and clean rooms ਨੇ। ਤੁਸੀਂ ਇੱਥੇ ਆਇਓ ਜ਼ਰੂਰ ਇਹਨਾਂ ਕੋਲੇ ਤੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਆਪਣਾ ਮਾੜਾ ਨਾਮ ਦੱਸ ਦਿਓ ਜੀ।
अजय नाम है सर मेरा, अजय ठाकुर।
ਹਾਂਜੀ, ਅਜੇ ਸਿੰਘ ਨਾਮ ਹੈ ਜੀ ਇਹਨਾਂ ਦਾ। ਤੇ ਠੀਕ ਹੈ ਜੀ, ਬਹੁਤ ਵਧੀਆ ਕੋਆਪਰੇਟਿਵ ਬਿਹੇਵੀਅਰ ਇਹਨਾਂ ਦਾ। ਜ਼ਰੂਰ ਇੱਥੇ ਆ ਕੇ ਰੁਕਿਓ ਇਹਨਾਂ ਕੋਲੇ। ਆਹ ਹੋਟਲ ਇੱਧਰ ਤੁਸੀਂ ਦੇਖ ਸਕਦੇ ਹੋ ਸਾਰਾ, ਤੇ ਮੈਂ ਤੁਹਾਨੂੰ ਬਾਹਰੋਂ ਵੀ ਮੈਂਸ਼ਨ ਕਰ ਦਿੰਦਾ, ਸਾਰਾ ਦਿਖਾ ਦੇਣਾ ਹੈਗਾ। ਇੱਧਰ ਪਾਰਕਿੰਗ ਦਾ ਵੀ ਖਾਸ ਪ੍ਰਬੰਧ ਹੈ ਜੀ। ਆਹ ਦੇਖੋ, ਤੁਸੀਂ ਇੱਥੋਂ ਦਾ ਆਲਾ ਦੁਆਲਾ ਚੈੱਕ ਕਰ ਸਕਦੇ ਹੋ। ਆਹ ਸਾਹਮਣੇ ਸਾਰਾ ਬਹੁਤ ਵਧੀਆ ਹੈਗਾ। ਉੱਪਰ ਫਲੋਰ, ਸੈਕਿੰਡ ਫਲੋਰ ਤੇ ਵੀ ਬਹੁਤ ਵਧੀਆ ਰੂਮਸ ਨੇ। ਅਸੀਂ ਫਸਟ ਫਲੋਰ ਫਲੋਰ ਦੇ ਵਿੱਚ ਰਹੇ ਸੀ। ਆਹ ਪੁਰਾਣੀ ਬਿਲਡਿੰਗ ਹੋਟਲ ਦੀ, ਵੈਸੇ ਇਹ ਵੀ ਬਹੁਤ ਸ਼ਾਨਦਾਰ ਆ। ਤੇ ਇੱਧਰ ਸਾਰੀ ਹੋਟਲ ਚੇਨ ਆ। ਵੈਸੇ ਆਪਾਂ ਬਿਲਕੁਲ ਮਾਲ ਰੋਡ ਦੇ ਉੱਤੇ ਆ ਤੇ ਮਾਲ ਰੋਡ ਤੇ ਹੀ ਪੈ ਜਾਂਦਾ ਇਹ। ਮਾਲ ਰੋਡ ਤੋਂ ਜਸਟ ਇਹ ਤਿੰਨ ਸੌ ਮੀਟਰ ਦੀ ਦੂਰੀ ਤੇ ਹੀ ਹੋਊਗਾ। ਬਹੁਤ ਹੀ ਬਹੁਤ ਵਧੀਆ ਹੋਟਲ ਹੈ ਇਹਨਾਂ ਦਾ। ਜ਼ਰੂਰ ਇਹਨਾਂ ਨੂੰ ਮੌਕਾ ਦਿਓ ਸੇਵਾ ਦਾ। ਇੱਥੇ ਲਾਨ ਬਣਿਆ ਹੋਇਆ, ਇੱਥੇ ਬੈਠਣ ਨੂੰ ਵੀ ਹੈਗਾ ਸਾਰਾ ਪ੍ਰਬੰਧ। ਇੱਧਰ ਕਿਚਨ ਬਹੁਤ ਹੀ ਸਾਫ ਸੁਥਰਾ ਸਾਰਾ ਬਣਾਉਂਦੇ ਨੇ। ਇੱਧਰ ਕਸਟਮਰ ਬੈਠੇ ਹੋਏ ਨੇ। ਇੱਧਰੋਂ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਜਾਂਦੇ ਹਾਂ। ਤੁਹਾਨੂੰ ਰੂਮ ਵੀ ਦਿਖਾ ਦੂੰਗਾ। ਇੱਧਰ ਇਹਨਾਂ ਦੀ ਕਿਚਨ ਹੈ ਵੈਸੇ ਬਹੁਤ neat and clean, everything is fine. ਇਹ ਗੈਲਰੀ ਹੈ ਜੀ, ਉੱਪਰ ਵੀ ਫਲੋਰ ਆ। ਤੇ ਆਹ ਦੇਖੋ, ਆਪਾਂ ਇਸ ਰੂਮ ਦੇ ਵਿੱਚ ਸਟੇ ਕੀਤਾ ਸੀਗਾ। ਰੂਮ ਬਹੁਤ ਵਧੀਆ, ਸਾਫ ਸੁਥਰਾ। ਤੇ ਆਹ ਵਾਸ਼ਰੂਮ ਆ।
ਗੀਜ਼ਰ ਵਗੈਰਾ ਲੱਗੇ ਹੋਏ ਹੈ ਜੀ। ਇਧਰ ਮਿਰਰ, ਐਲ ਈ ਡੀ, ਬੈਠਣ ਨੂੰ ਸਿਟਿੰਗ ਹੈ। ਫੋਨ ਤੁਸੀਂ ਰਿਸੈਪਸ਼ਨ ਤੇ ਕਾਲ ਕਰਕੇ ਤੁਸੀਂ ਖਾਣ ਪੀਣ ਨੂੰ ਵੀ ਮੰਗਾ ਸਕਦੇ ਹੋ। ਤੇ ਆਹ ਹੈਗੀ ਹੈ ਜੀ ਆਪਣਾ ਬਾਹਰ ਗੈਲਰੀ। ਧੁੱਪ ਦਾ ਵੀ ਤੁਸੀਂ ਆਨੰਦ ਲੈ ਸਕਦੇ ਹੋ, ਇੱਥੇ ਬੈਠ ਸਕਦੇ ਹੋ, ਧੁੱਪ ਸੇਕ ਸਕਦੇ ਹੋ। ਆਹ ਦੇਖੋ ਜੀ, ਸਾਹਮਣੇ ਆਲਾ ਦੁਆਲਾ ਚੈੱਕ ਕਰੋ। ਉਹ ਸਾਹਮਣੇ ਪਹਾੜ ਵੀ ਦਿੰਦੇ ਆ ਜੀ। ਬਹੁਤ ਹੀ ਸ਼ਾਨਦਾਰ ਪੁਆਇੰਟ ਤੇ ਬਣਿਆ ਹੋਇਆ ਜੀ। Thank you.